ਦੋਸਤੋ, ਯਜੁਰਵੇਦ ਦੇ ਅਧਿਆਇ ਨੰਬਰ 31 ਦੇ ਵਿੱਚ ਲਿਖਿਆ ਹੈ ਕਿ ਬ੍ਰਹਮਾ ਦੇ ਮੂੰਹ ਚੋਂ ਬ੍ਰਾਹਮਣ, ਬਾਹਾਂ ਚੋਂ ਖੱਤਰੀ, ਪੱਟਾਂ ਚੋਂ ਵੈਸ਼ ਤੇ ਪੈਰਾਂ ਵਿੱਚੋਂ ਸ਼ੂਦਰ ਪੈਦਾ ਹੋਏ। ਇਸ ਤੋਂ ਬਾਅਦ ਮਨੂ ਨੇ 'ਮਨੂੰ ਸਿਮ੍ਰਤੀ' ਨਾਂ ਦਾ ਇੱਕ ਗ੍ਰੰਥ ਲਿਖ ਕੇ ਇਸ ਨੂੰ ਨਾ ਸਿਰਫ ਇੱਕ ਵਿਧਾਨ ਬਣਾ ਦਿੱਤਾ, ਸਗੋਂ ਇਸ ਨੂੰ ਇਸ ਤਰ੍ਹਾਂ ਪੱਕਾ ਕਰ ਦਿੱਤਾ ਕਿ ਇਸ ਦਾ ਅਸਰ ਅੱਜ ਤੱਕ ਅਸੀਂ ਆਪਣੇ ਆਲੇ ਦੁਆਲੇ ਦੇਖ ਸਕਦੇ ਹਾਂ। ਇਹੀ ਕਾਰਨ ਸੀ ਕਿ ਇਸ ਵਿਵਾਦਿਤ ਗ੍ਰੰਥ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨੇ 25 ਦਸੰਬਰ 1927 ਨੂੰ ਸੰਕੇਤਕ ਰੂਪ ਵਿੱਚ ਸਾੜਿਆ ਤੇ ਆਪਣਾ ਵਿਰੋਧ ਦਰਜ ਕਰਵਾਇਆ। ਉਹਨਾਂ ਜਨਤਕ ਰੂਪ ਵਿੱਚ ਇਸ ਨੂੰ ਮੰਨਣ ਤੋਂ ਇਨਕਾਰ ਕੀਤਾ। ਇਸ ਵਿਵਾਦਿਤ ਗ੍ਰੰਥ ਵਿੱਚ ਦਲਿਤਾਂ ਭਾਵ ਸ਼ੂਦਰਾਂ ਬਾਰੇ ਕੀ ਲਿਖਿਆ ਗਿਆ, ਕੀ ਕਿਹਾ ਗਿਆ, ਆਓ ਆਪਾਂ ਇਸ ਵੀਡੀਓ ਵਿੱਚ ਜਾਣਨ ਦਾ ਯਤਨ ਕਰਦੇ ਹਾਂ। ਆਪਾਂ ਗੱਲ ਕਰਦੇ ਹਾਂ ਇਸ ਗ੍ਰੰਥ ਦੇ ਅਧਿਆਇ ਨੰਬਰ 1 ਵਿੱਚ ਸ਼ਲੋਕ ਨੰਬਰ 87 ਵਿੱਚ ਲਿਖਿਆ ਹੈ ਕਿ ਸੰਸਾਰ ਦੇ ਕੰਮ ਚਲਾਉਣ ਵਾਸਤੇ ਹੀ ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ ਆਦਿ ਚਾਰ ਵਰਨ ਆਪਣੇ ਮੁਖ, ਬਾਹਾਂ, ਟੰਗਾਂ ਤੇ ਪੈਰਾਂ ਤੋਂ ਬਣਾਏ ਔਰ ਉਹਨਾਂ ਨੂੰ ਭਿੰਨ-ਭਿੰਨ ਕਰਮ ਨਿਯੁਕਤ ਕੀਤੇ ਗਏ। ਸ਼ਲੋਕ ਨੰਬਰ 91 ਵਿੱਚ ਲਿਖਿਆ ਹੈ ਕਿ ਸੱਚੇ ਦਿਲ ਨਾਲ ਇਹਨਾਂ ਉੱਪਰਲੇ ਤਿੰਨਾਂ ਵਰਨਾਂ ਦੀ ਸੇਵਾ ਕਰਨਾ ਹੀ ਸ਼ੂਦਰ ਧਰਮ ਹੈ। ਅਧਿਆਇ ਨੰਬਰ 4 ਦੀ ਗੱਲ ਕਰਦੇ ਹਾਂ, ਸ਼ਲੋਕ ਨੰਬਰ 61 ਵਿੱਚ ਲਿਖਿਆ ਹੈ ਕਿ ਜੋ ਨਗਰ ਅਧਰਮੀ, ਚੰਡਾਲ ਆਦਿਕਾਂ ਨਾਲ ਭਰਿਆ ਹੋਇਆ ਤੇ ਸ਼ੂਦਰ ਦਾ ਰਾਜ ਹੋਵੇ, ਉਸ ਵਿੱਚ ਕਦੇ ਨਾ ਵਸੇ। ਅਧਿਆਇ ਨੰਬਰ 8 ਦੇ ਸ਼ਲੋਕ ਨੰਬਰ 20 ਵਿੱਚ ਲਿਖਿਆ ਹੈ ਕਿ ਮੂਰਖ ਬ੍ਰਾਹਮਣ ਰਾਜਾ ਨੂੰ ਉਪਦੇਸ਼ ਕਰ ਸਕਦਾ ਹੈ, ਪਰ ਸ਼ੂਦਰ ਨਹੀਂ। ਸ਼ਲੋਕ ਨੰਬਰ 21 ਦੇ ਵਿੱਚ ਲਿਖਿਆ ਹੈ ਕਿ ਜਿਸ ਰਾਜੇ ਦਾ ਧਰਮ ਵਿਚਾਰ ਸ਼ੂਦਰ ਕਰਦਾ ਹੈ, ਉਹ ਰਾਜ ਛੇਤੀ ਨਾਸ ਹੋਵੇਗਾ। ਇਸੇ ਅਧਿਆਇ ਦੇ ਸ਼ਲੋਕ ਨੰਬਰ 22 ਵਿੱਚ ਲਿਖਿਆ ਹੈ ਕਿ ਜਿਸ ਰਾਜ ਵਿੱਚ ਸ਼ੂਦਰ ਤੇ ਨਾਸਤਿਕ ਬਹੁਤ ਹੋਣ ਤੇ ਬ੍ਰਾਹਮਣ ਆਦਿਕ ਤਿੰਨ ਵਰਨ ਨਾ ਹੋਣ, ਉਹ ਸਾਰਾ ਰਾਜ ਕਾਲ ਆਦਿ ਦੁੱਖਾਂ ਤੋਂ ਪੀੜਤ ਹੁੰਦਾ ਹੈ। ਸ਼ਲੋਕ ਨੰਬਰ 88 ਦੇ ਵਿੱਚ ਲਿਖਿਆ ਹੈ ਕਿ ਬ੍ਰਾਹਮਣ ਤੇ ਖੱਤਰੀ ਤੋਂ ਸੌਗੰਧ ਨਾ ਲਈ ਜਾਏ, ਵੈਸ਼ ਨੂੰ ਸੌਗੰਧ ਦੇ ਕੇ ਗਵਾਹੀ ਲਈ ਜਾਏ ਤੇ ਸ਼ੂਦਰ ਨੂੰ ਦੰਡ ਤੇ ਭੈ ਦੇ ਕੇ ਹੀ ਪੁੱਛਿਆ ਜਾਏ। ਇਸੇ ਅਧਿਆਇ ਦੇ ਸ਼ਲੋਕ ਨੰਬਰ 113 ਦੇ ਵਿੱਚ ਲਿਖਿਆ ਹੈ ਕਿ ਬ੍ਰਾਹਮਣ ਨੂੰ ਸੱਚ ਦੀ, ਖੱਤਰੀ ਨੂੰ ਸਵਾਰੀ ਦੀ, ਵੈਸ਼ ਨੂੰ ਗਊ ਦੀ ਤੇ ਸ਼ੂਦਰ ਨੂੰ ਸਾਰਿਆਂ ਪਾਪਾਂ ਦੀ ਸੌਗੰਧ ਦਵਾਈ ਜਾਏ। ਸ਼ਲੋਕ ਨੰਬਰ 267 ਦੇ ਵਿੱਚ ਲਿਖਿਆ ਹੈ ਕਿ ਜੇ ਖੱਤਰੀ ਬ੍ਰਾਹਮਣ ਨੂੰ ਚੋਰ ਆਖੇ ਤਾਂ 100 ਪਣ ਦੇਵੇ, ਵੈਸ਼ ਆਖੇ ਤਾਂ 200 ਪਣ ਦੇਵੇ, ਪਰ ਜੇ ਸ਼ੂਦਰ ਆਖੇ ਤਾਂ ਉਸ ਦਾ ਅੰਗ ਹੀ ਵੱਢ ਦੇਣਾ ਚਾਹੀਦਾ ਹੈ। ਸ਼ਲੋਕ ਨੰਬਰ 268 ਵਿੱਚ ਲਿਖਿਆ ਕਿ ਜੇ ਬ੍ਰਾਹਮਣ ਖੱਤਰੀ ਨੂੰ ਗਾਲ ਕੱਢੇ ਤਾਂ 50 ਪਣ ਦੇਵੇ, ਜੇ ਵੈਸ਼ ਆਖੇ ਤਾਂ 25 ਪਨ ਦੇਵੇ, ਜੇ ਸ਼ੂਦਰ ਆਖੇ ਤਾਂ ਉਹ ਵੀ 25 ਪਨ ਦੰਡ ਦੇ ਤੌਰ ਤੇ ਦੇਵੇ। ਸ਼ਲੋਕ ਨੰਬਰ 270 ਵਿੱਚ ਲਿਖਿਆ ਕਿ ਜੇ ਸ਼ੂਦਰ ਤਿੰਨਾਂ ਵਰਨਾਂ ਨੂੰ ਗਾਲ ਕੱਢੇ ਤਾਂ ਉਸ ਦੀ ਜੀਭ ਵਿੱਚ ਮੋਰੀ ਕਰ ਦਿਓ। ਸ਼ਲੋਕ ਨੰਬਰ 271 ਦੇ ਵਿੱਚ ਲਿਖਿਆ ਹੈ ਕਿ ਜੇ ਸ਼ੂਦਰ ਬ੍ਰਾਹਮਣ ਦੀ ਨਿਰਾਦਰੀ ਕਰੇ ਅਤੇ ਨੀਚ ਆਖੇ ਤਾਂ ਉਸ ਦੇ ਮੂੰਹ ਵਿੱਚ 12 ਉਂਗਲ ਤੱਤਾ ਸਰੀਆ ਪਾ ਦਿਓ। ਸ਼ਲੋਕ ਨੰਬਰ 272 ਦੇ ਵਿੱਚ ਅੱਗੇ ਲਿਖਿਆ ਹੈ ਕਿ ਜੇ ਸ਼ੂਦਰ ਹੰਕਾਰ ਨਾਲ ਬ੍ਰਾਹਮਣ ਨੂੰ ਉਪਦੇਸ਼ ਕਰੇ ਤਾਂ ਰਾਜਾ ਉਸ ਦੇ ਮੂੰਹ ਵਿੱਚ ਤੱਤਾ ਤੇਲ ਪਾ ਦੇਵੇ। ਉਸ ਤੋਂ ਅੱਗੇ ਸ਼ਲੋਕ ਨੰਬਰ 279 ਦੇ ਵਿੱਚ ਲਿਖਿਆ ਹੈ ਕਿ ਚੰਡਾਲ, ਨੀਚ ਆਦਿ ਜਿਸ ਅੰਗ ਨਾਲ ਕਿਸੇ ਨੂੰ ਮਾਰੇ, ਉਸ ਦਾ ਉਹੀ ਅੰਗ ਵੱਢ ਦਿਓ। ਅੱਗੇ 280 ਨੰਬਰ ਸ਼ਲੋਕ 'ਚ ਲਿਖਿਆ ਹੈ ਕਿ ਹੱਥ ਨਾਲ ਮਾਰੇ ਤਾਂ ਹੱਥ, ਜੇ ਪੈਰ ਨਾਲ ਮਾਰੇ ਤਾਂ ਪੈਰ ਵੱਢ ਦਿਓ। 281 ਨੰਬਰ ਸ਼ਲੋਕ 'ਚ ਲਿਖਿਆ ਹੈ ਕਿ ਜੇ ਛੋਟਾ ਪੁਰਖ ਵੱਡੇ ਦੇ ਬਰਾਬਰ ਬੈਠੇ ਤਾਂ ਉਸ ਦੇ ਲੱਕ ਵਿੱਚ ਨਿਸ਼ਾਨ ਕਰਕੇ ਬਾਹਰ ਕੱਢ ਦਿਓ ਜਾਂ ਉਸ ਦਾ ਪਿਛਵਾੜਾ ਇਸ ਤਰੀਕੇ ਨਾਲ ਵੱਢਿਆ ਜਾਵੇ ਕਿ ਉਹ ਮਰੇ ਨਾ। ਅੱਗੇ ਸ਼ਲੋਕ ਨੰਬਰ 282 ਦੇ ਵਿੱਚ ਲਿਖਿਆ ਹੈ ਕਿ ਜੇ ਸਰੀਰ ਉੱਤੇ ਥੁੱਕੇ ਜਾਂ ਪਿਸ਼ਾਬ ਕਰੇ ਤਾਂ ਉਸ ਦਾ ਜੋੜ ਅੰਗ ਵੱਢ ਦਿਓ। ਇਸ ਤੋਂ ਅੱਗੇ ਜਿਹੜਾ 283 ਨੰਬਰ ਸ਼ਲੋਕ ਦੇ ਵਿੱਚ ਕੀ ਕਿਹਾ ਗਿਆ? ਜੇ ਸ਼ੂਦਰ ਬ੍ਰਾਹਮਣ ਦੇ ਪੈਰ, ਕੇਸ, ਦਾੜ੍ਹੀ ਜਾਂ ਪਤਾਲੂ ਆਦਿ ਨੂੰ ਫੜਨ ਦਾ ਯਤਨ ਕਰੇ ਤਾਂ ਉਸ ਦਾ ਹੱਥ ਵੱਢ ਦਿਓ, ਭਾਵੇਂ ਉਸ ਨੂੰ ਕਿੰਨੀ ਵੀ ਪੀੜ ਕਿਉਂ ਨਾ ਹੁੰਦੀ ਹੋਵੇ। ਇਸ ਤੋਂ ਅੱਗੇ 374 ਨੰਬਰ ਸ਼ਲੋਕ ਦੇ ਵਿੱਚ ਆਖਿਆ ਗਿਆ ਕਿ ਤਿੰਨਾਂ ਵਰਨਾਂ ਦੀ ਇਸਤਰੀ ਪਤੀ ਵਾਲੀ ਹੋਵੇ ਭਾਵੇਂ ਬਿਨਾਂ ਪਤੀ ਵਾਲੀ, ਜੇ ਸ਼ੂਦਰ ਉਸ ਨਾਲ ਭੋਗ ਕਰੇ ਤਾਂ ਉਸ ਦਾ ਗੁਪਤ ਅੰਗ ਵੱਢ ਕੇ ਉਸ ਨੂੰ ਜਾਨੋਂ ਮਾਰ ਦੇਣਾ ਯੋਗ ਹੈ ਤੇ ਉਸ ਦਾ ਸਾਰਾ ਧਨ ਲੈ ਲੈਣਾ ਉਚਿਤ ਹੈ। ਇਸ ਤੋਂ ਅੱਗੇ ਸ਼ਲੋਕ ਨੰਬਰ 410 'ਚ ਲਿਖਿਆ ਹੈ ਕਿ ਬ੍ਰਾਹਮਣ, ਖੱਤਰੀ, ਵੈਸ਼ ਇਹਨਾਂ ਤੋਂ ਯੋਗ ਕੰਮ ਕਰਾਵੇ ਤੇ ਸ਼ੂਦਰ ਇਹਨਾਂ ਤਿੰਨਾਂ ਦੀ ਸੇਵਾ ਕਰਨ। ਸ਼ਲੋਕ ਨੰਬਰ 413 'ਚ ਲਿਖਿਆ ਕਿ ਸ਼ੂਦਰ ਬ੍ਰਾਹਮਣਾਂ ਦੀ ਸੇਵਾ ਲਈ ਪੈਦਾ ਕੀਤੇ ਗਏ ਹਨ, ਇਸ ਲਈ ਸ਼ੂਦਰ ਭਾਵੇਂ ਨੌਕਰ ਹੋਵੇ ਭਾਵੇਂ ਮੁੱਲ ਦਾ, ਉਸ ਤੋਂ ਕੰਮ ਜ਼ਰੂਰ ਲੈਣਾ ਚਾਹੀਦਾ। ਸ਼ਲੋਕ ਨੰਬਰ 418 ਦੇ ਵਿੱਚ ਲਿਖਿਆ ਕਿ ਵੈਸ਼ ਤੇ ਸ਼ੂਦਰ ਆਪਣੇ ਯੋਗ ਕਰਮ ਨੂੰ ਕਰਦੇ ਰਹਿਣ, ਜੇ ਇਹ ਵਿਹਲੇ ਰਹਿਣਗੇ ਤਾਂ ਨਖਿੱਧ ਕਰਮਾਂ ਨੂੰ ਕਰਨਗੇ। ਅੱਗੇ ਗੱਲ ਕਰਦੇ ਹਾਂ ਅਧਿਆਇ ਨੰਬਰ 9 ਦੀ। ਅਧਿਆਇ ਨੰਬਰ 9 ਦੇ ਵਿੱਚ ਸ਼ਲੋਕ ਨੰਬਰ 150 ਵਿੱਚ ਲਿਖਿਆ ਹੈ ਕਿ ਬ੍ਰਾਹਮਣ ਦਾ ਬ੍ਰਾਹਮਣੀ ਤੋਂ ਪੁੱਤਰ ਤਿੰਨ ਹਿੱਸੇ, ਖੱਤਰਾਣੀ ਦਾ ਦੋ ਹਿੱਸੇ, ਵੈਸ਼ਣੀ ਦਾ ਡੇਢ ਹਿੱਸਾ ਤੇ ਸ਼ੂਦਰ ਦਾ ਪੁੱਤਰ ਇੱਕ ਹਿੱਸਾ ਲਵੇ। ਸ਼ਲੋਕ ਨੰਬਰ 156 'ਚ ਲਿਖਿਆ ਕਿ ਸ਼ੂਦਰ ਆਪਣੀ ਜਾਤੀ ਤੋਂ ਬਿਨਾਂ ਹੋਰ ਇਸਤਰੀ ਨਹੀਂ ਕਰ ਸਕਦਾ, ਇਸ ਲਈ ਭਾਵੇਂ ਸ਼ੂਦਰ ਦਾ 100 ਪੁੱਤਰ ਵੀ ਹੋਵੇ। ਸ਼ਲੋਕ ਨੰਬਰ 334  'ਚ ਲਿਖਿਆ ਕਿ ਵੇਦ ਪੜ੍ਹਨ ਵਾਲੇ ਭਲਿਆਂ ਗ੍ਰਹਿਸਤੀਆਂ ਦੀ ਸੇਵਾ ਕਰਨਾ ਸ਼ੂਦਰਾਂ ਨੂੰ ਮੋਖ ਵਾਸਤੇ ਸ੍ਰੇਸ਼ਟ ਹੈ। ਇਸ ਤੋਂ ਅੱਗੇ ਸ਼ਲੋਕ ਨੰਬਰ 335 ਵਿੱਚ ਲਿਖਿਆ ਕਿ ਪਵਿੱਤਰਤਾ ਤੇ ਵਡਿਆਈ ਦੀ ਸੇਵਾ, ਮਿੱਠਾ ਬੋਲਣਾ, ਹੰਕਾਰ ਨਾ ਕਰਨਾ, ਹਮੇਸ਼ਾ ਬ੍ਰਾਹਮਣਾਂ ਦੇ ਸਾਏ ਵਿੱਚ ਰਹਿਣਾ, ਇਹ ਸਾਰੇ ਕੰਮ ਸ਼ੂਦਰਾਂ ਨੂੰ ਉੱਚ ਪਦਵੀ ਦੇਣ ਵਾਲੇ।
ਇਸ ਤੋਂ ਅੱਗੇ ਗੱਲ ਕਰਦੇ ਹਾਂ ਅਧਿਆਇ ਨੰਬਰ 10, ਸ਼ਲੋਕ ਨੰਬਰ 51, ਚੰਡਾਲ ਸਪਚ ਪਿੱਛੋਂ ਬਾਹਰ ਰਹਿ ਕੇ ਬਿਨਾਂ ਭਾਂਡਿਆਂ ਦੇ ਕੁੱਤੇ ਤੇ ਖੋਤੇ ਆਦਿਕ ਰੱਖ ਕੇ ਗੁਜ਼ਾਰਾ ਕਰਨ। ਸ਼ਲੋਕ ਨੰਬਰ 52 ਦੇ ਵਿੱਚ ਲਿਖਿਆ ਕਿ ਉਹ ਮੁਰਦਿਆਂ ਦੇ ਉਤਾਰੇ ਹੋਏ ਕੱਪੜੇ ਪਾਉਣ, ਟੁੱਟੇ ਭੰਨੇ ਭਾਂਡੇ ਰੱਖਣ ਤੇ ਲੋਹੇ ਦੇ ਗਹਿਣੇ ਗਲ ਵਿੱਚ ਪਾ ਕੇ ਫਿਰਦੇ ਰਹਿਣ। ਇਸ ਤੋਂ ਅੱਗੇ ਸ਼ਲੋਕ ਨੰਬਰ 53 ਦੇ ਵਿੱਚ ਲਿਖਿਆ ਕਿ ਧਰਮੀ ਪੁਰਸ਼ ਇਹਨਾਂ ਨਾਲ ਵਿਹਾਰ ਆਦਿ ਨਾ ਕਰਨ, ਇਹੋ ਵਿਹਾਰ ਆਦਿ ਸਾਰੇ ਕੰਮ ਆਪੋ ਵਿੱਚ ਕਰਦੇ ਰਹਿਣ। ਇਹ ਰਾਤ ਨੂੰ ਪਿੰਡਾਂ ਵਿੱਚ ਨਾ ਫਿਰਨ, ਇਹਨਾਂ ਨੂੰ ਅੰਨ ਟੁੱਟੇ ਭਾਂਡਿਆਂ ਵਿੱਚ ਦੇਣਾ ਉਚਿਤ ਹੈ। ਇਹਨਾਂ ਦਾ ਭੋਜਨ ਆਦਿ ਹੋਰਨਾਂ ਦੇ ਵਸ ਵਿੱਚ। ਸ਼ਲੋਕ ਨੰਬਰ 55 ਦੇ ਵਿੱਚ ਅੱਗੇ ਲਿਖਿਆ ਗਿਆ ਕਿ ਇਹ ਰਾਜੇ ਦੀ ਆਗਿਆ ਅਨੁਸਾਰ ਆਪਣੀ ਜਾਤ ਦਾ ਚਿੰਨ੍ਹ ਲੈ ਕੇ ਕੰਮ ਕਰਨ ਤੇ ਦਿਹਾੜੀ ਕਰਨ। ਇਸ ਤੋਂ ਅੱਗੇ ਸ਼ਲੋਕ ਨੰਬਰ 64 ਦੇ ਵਿੱਚ ਲਿਖਿਆ ਕਿ ਜੇ ਸ਼ੂਦਰਾਣੀ ਤੋਂ ਬ੍ਰਾਹਮਣ ਦੀ ਲੜਕੀ ਜਨਮੇ ਤਾਂ ਪਾਰਸੂ ਅਖਵਾਉਂਦੀ ਹੈ। ਉਸ ਨਾਲ ਬ੍ਰਾਹਮਣ ਵਿਆਹ ਕਰੇ, ਫਿਰ ਲੜਕੀ ਜਨਮੇ, ਫਿਰ ਬ੍ਰਾਹਮਣ ਵਿਆਹ ਕਰੇ, ਫਿਰ ਲੜਕੀ ਜਨਮੇ। ਇਸ ਤਰੀਕੇ ਨਾਲ ਛੇਵੀਂ ਵਾਰ ਪੁੱਤਰੀ ਉੱਤਮ ਵੀਰਜ ਵਾਸਤੇ ਬ੍ਰਾਹਮਣ ਕੁਲ ਹੁੰਦੀ ਹੈ। ਸ਼ਲੋਕ ਨੰਬਰ 96 ਦੇ ਵਿੱਚ ਅੱਗੇ ਲਿਖਿਆ ਹੈ ਕਿ ਜੇ ਨੀਵੀਂ ਜਾਤ ਵਾਲਾ ਵੱਡਿਆਂ ਦੇ ਕੰਮ ਕਰਨ ਨਾਲ ਗੁਜ਼ਾਰਾ ਕਰੇ ਤਾਂ ਰਾਜਾ ਉਸ ਨੂੰ ਕੰਗਾਲ ਕਰਕੇ ਆਪਣੇ ਰਾਜ ਦੇ ਵਿੱਚੋਂ ਬਾਹਰ ਕੱਢ ਦੇਵੇ। ਇਸ ਤੋਂ ਅੱਗੇ ਸ਼ਲੋਕ ਨੰਬਰ 123 ਦੇ ਵਿੱਚ ਲਿਖਿਆ ਗਿਆ ਕਿ ਬ੍ਰਾਹਮਣ ਦੀ ਸੇਵਾ ਸ਼ੂਦਰ ਦਾ ਵੱਡਾ ਕੰਮ ਹੈ, ਉਸ ਤੋਂ ਬਿਨਾਂ ਹੋਰ ਕੰਮ ਕਰਨਾ ਨਿਹਫਲ ਹੈ। ਸ਼ਲੋਕ ਨੰਬਰ 129 ਦੇ ਵਿੱਚ ਲਿਖਿਆ ਹੈ ਕਿ ਸ਼ੂਦਰ ਦਾ ਮਾਨ ਹੋਵੇ ਤਾਂ ਵੀ ਮਾਇਆ ਇਕੱਠੀ ਨਾ ਕਰੇ, ਕਿਉਂਕਿ ਸ਼ੂਦਰ ਧਨ ਪਾ ਕੇ ਬ੍ਰਾਹਮਣ ਨੂੰ ਹੀ ਦੁਖਾਉਂਦਾ ਹੈ। ਅਧਿਆਇ ਨੰਬਰ 11 ਦੀ ਗੱਲ ਕਰਦੇ ਹਾਂ, ਸ਼ਲੋਕ ਨੰਬਰ 13, ਜੇ ਜੱਗ ਦੇ ਸਮਾਨ ਬਿਨਾਂ ਪੈਸੇ ਪੂਰੇ ਨਹੀਂ ਹੁੰਦੇ, ਵੈਸ਼ ਤੋਂ ਵੀ ਧਨ ਨਹੀਂ ਮਿਲਦਾ, ਤਾਂ ਸ਼ੂਦਰ ਪਾਸੋਂ ਖੋਹ ਕੇ ਜੱਗ ਕਰਨਾ ਮਨ੍ਹਾ ਨਹੀਂ ਹੈ। ਪਰ ਸ਼ਲੋਕ ਨੰਬਰ 24 ਦੇ ਵਿੱਚ ਲਿਖਿਆ ਹੈ ਕਿ ਬ੍ਰਾਹਮਣ ਸ਼ੂਦਰ ਪਾਸੋਂ ਧਨ ਲੈ ਕੇ ਕਦੇ ਵੀ ਉਸ ਧਨ ਦੇ ਨਾਲ ਜੱਗ ਨਾ ਕਰੇ, ਜੇਕਰ ਕਰੇਗਾ ਤਾਂ ਉਹ ਅਗਲੇ ਜਨਮ ਚੰਡਾਲ ਬਣਦਾ ਹੈ। ਇਸ ਤੋਂ ਅੱਗੇ ਅਧਿਆਇ ਨੰਬਰ 12 ਦੀ ਗੱਲ ਕਰਦੇ ਹਾਂ। ਅਧਿਆਇ ਨੰਬਰ 12 ਦੇ ਸ਼ਲੋਕ ਨੰਬਰ 70 ਦੇ ਵਿੱਚ ਲਿਖਿਆ ਗਿਆ ਹੈ ਕਿ ਜੇ ਬਿਨਾਂ ਕਸ਼ਟ ਦੇ ਚੌਹਾਂ ਵਰਨਾਂ ਵਿੱਚੋਂ ਕੋਈ ਵੀ ਵਰਨ ਆਪਣਾ ਕਰਮ ਤਿਆਗੇ ਤਾਂ ਪਾਪ ਰੂਪੀ ਭੈੜੀ ਜੂਨ ਵਿੱਚ ਜਾ ਕੇ ਆਪਣੇ ਵੈਰੀਆਂ ਦੇ ਟਹਿਲੀਏ ਬਣਦੇ ਨੇ। ਸ਼ਲੋਕ ਨੰਬਰ 72 ਦੇ ਵਿੱਚ ਲਿਖਿਆ ਗਿਆ ਕਿ ਸ਼ੂਦਰ ਆਪਣੇ ਧਰਮ ਤੋਂ ਗਿਰਿਆ ਹੋਵੇ ਤਾਂ ਉਹ ਕੀੜੇ ਖਾਣ ਵਾਲਾ ਪ੍ਰੇਤ ਬਣਦਾ ਹੈ। ਦੋਸਤੋ, ਬੇਸ਼ੱਕ ਅੱਜ ਕਈ ਸੌ ਸਾਲ ਬਾਅਦ ਸਾਡੇ ਦੇਸ਼ ਵਿੱਚ ਅੱਜ ਕਾਨੂੰਨ ਦਾ ਰਾਜ ਹੈ, ਸੰਵਿਧਾਨ ਦਾ ਰਾਜ ਹੈ, ਲੋਕ ਪੜ੍ਹ ਲਿਖ ਗਏ ਨੇ, ਪਰ ਫਿਰ ਵੀ ਦਲਿਤਾਂ ਪ੍ਰਤੀ ਉਹੀ ਸੋਚ ਸਾਡੇ ਆਲੇ ਦੁਆਲੇ ਜਿਹੜੀ ਆ ਉਹ ਸਾਨੂੰ ਦਿਖਾਈ ਦਿੰਦੀ ਆ। ਬਹੁਤ ਸਾਰੀਆਂ ਘਟਨਾਵਾਂ ਸਾਡੇ ਆਲੇ ਦੁਆਲੇ ਆਮ ਵਾਪਰਦੀਆਂ ਸਾਨੂੰ ਅੱਜ ਵੀ ਦਿਖਾਈ ਦਿੰਦੀਆਂ ਨੇ, ਜੋ ਮੀਡੀਆ ਦੇ ਵਿੱਚ ਅਕਸਰ ਚਰਚਾ ਦਾ ਵਿਸ਼ਾ ਬਣੀਆਂ ਰਹਿੰਦੀਆਂ ਨੇ। ਇਹਨਾਂ ਵਿੱਚੋਂ ਕੁਝ ਘਟਨਾਵਾਂ, ਕੁਝ ਉਦਾਹਰਨਾਂ ਦੇ ਗਵਾਹ ਤੁਸੀਂ ਖੁਦ ਵੀ ਹੋਵੋਗੇ। ਪਿਛਲੇ ਦਿਨੀਂ ਸਭ ਤੋਂ ਵੱਡੀ ਜਿਹੜੀ ਘਟਨਾ ਵਾਪਰੀ, ਉਹ ਸੀਗੀ ਭਾਰਤ ਦੀ ਸੁਪਰੀਮ ਕੋਰਟ ਦੇ ਦਲਿਤ ਚੀਫ ਜਸਟਿਸ, ਜਸਟਿਸ BR Gavai ਤੇ ਜੁੱਤੀ ਸੁੱਟੀ ਗਈ।
ਪਰ ਜੁੱਤੀ ਸੁੱਟਣ ਵਾਲੇ ਵਿਰੁੱਧ ਕੋਈ ਵੀ ਕਾਨੂੰਨੀ ਕਾਰਵਾਈ ਨਾ ਹੋਣੀ ਚਰਚਾ ਦਾ ਵਿਸ਼ਾ ਬਣਿਆ ਰਿਹਾ। ਸੋਸ਼ਲ ਮੀਡੀਆ ਤੇ ਇਹ ਚਰਚਾ ਕਈ ਦਿਨ ਚੱਲਦੀ ਰਹੀ ਕਿ ਜੇਕਰ ਚੀਫ ਜਸਟਿਸ ਦਲਿਤ ਨਾ ਹੁੰਦਾ ਤੇ ਉਹ ਆਮ ਸ਼੍ਰੇਣੀ ਨਾਲ ਸੰਬੰਧਿਤ ਹੁੰਦਾ, ਤਾਂ ਕੀ ਫਿਰ ਵੀ ਇਸ ਤਰੀਕੇ ਦੀ ਘਟਨਾ ਵਾਪਰ ਜਾਂਦੀ? ਤੇ ਫਿਰ ਵੀ ਕੀ ਦੋਸ਼ੀ ਨੂੰ ਇਸੇ ਤਰੀਕੇ ਦੇ ਨਾਲ ਇੱਕ ਤਰ੍ਹਾਂ ਦੋਸ਼ ਮੁਕਤ ਕਰ ਦਿੱਤਾ ਜਾਂਦਾ ਹੈ? ਆਪਾਂ ਸਾਰੇ ਜਾਣਦੇ ਹਾਂ ਕਿ ਦੇਸ਼ ਦੀ ਸੁਪਰੀਮ ਕੋਰਟ ਦੇ ਚੀਫ ਜਸਟਿਸ ਦਾ ਅਹੁਦਾ ਕਿੰਨਾ ਸਨਮਾਨ ਭਰਿਆ ਹੈ ਤੇ ਉਦੋਂ ਇਹ ਅਹੁਦਾ ਭਾਰਤ ਦੇ ਰਾਸ਼ਟਰਪਤੀ ਤੋਂ ਵੀ ਉੱਪਰ ਪ੍ਰਤੀਤ ਹੁੰਦਾ ਹੈ, ਜਦੋਂ ਕਈ ਵਾਰੀ ਕਈ ਸੰਵਿਧਾਨਕ ਮਾਮਲਿਆਂ ਦੇ ਵਿੱਚ ਦੇਸ਼ ਦਾ ਜਿਹੜਾ ਰਾਸ਼ਟਰਪਤੀ ਆ, ਉਹ ਚੀਫ ਜਸਟਿਸ ਦੀ ਸਲਾਹ ਲੈਂਦਾ ਹੈ। ਉਦੋਂ ਕੋਈ ਦੂਸਰੀ ਜਿਹੜੀ ਘਟਨਾ ਉਹ ਹਰਿਆਣਾ ਦੇ ਵਿੱਚ ਵਾਪਰੀ, ਜਦੋਂ ਉੱਥੋਂ ਦੇ ਇੱਕ ਦਲਿਤ ਆਈਪੀਐਸ ਆਫੀਸਰ ਵੱਲੋਂ ਇਸ ਕਾਰਨ ਖੁਦਕੁਸ਼ੀ ਕਰ ਲਈ ਗਈ ਸੀ ਕਿ ਉਸ ਨੂੰ ਏਡੀ ਵੱਡੀ ਪੋਸਟ ਤੇ ਹੋਣ ਦੇ ਬਾਵਜੂਦ ਜਾਤੀ ਆਧਾਰਿਤ ਅਪਮਾਨ ਸਹਿਣਾ ਪੈ ਰਿਹਾ ਸੀ। ਇਸੇ ਤਰ੍ਹਾਂ ਦੀ ਹੀ ਇੱਕ ਹੋਰ ਘਟਨਾ ਜਦੋਂ ਸੋਸ਼ਲ ਮੀਡੀਆ ਉੱਤੇ, ਮੀਡੀਆ ਦੇ ਵਿੱਚ ਚਰਚਾ ਦੇ ਵਿੱਚ ਰਹੀ, ਉਹ ਸੀ ਗੁਜਰਾਤ ਵਿੱਚ ਇੱਕ ਦਲਿਤ ਆਰਮੀ ਅਫਸਰ ਨੂੰ ਆਪਣੇ ਹੀ ਵਿਆਹ ਸਮੇਂ ਘੋੜੀ ਨਹੀਂ ਚੜ੍ਹਨ ਦਿੱਤਾ ਗਿਆ, ਘੋੜੀ ਉੱਤੇ ਨਹੀਂ ਚੜ੍ਹਨ ਦਿੱਤਾ ਗਿਆ, ਕਿਉਂਕਿ ਉਹ ਦਲਿਤ ਸੀ। ਇੱਕ ਹੋਰ ਘਟਨਾ ਵਿੱਚ ਆਰਟੀਆਈ ਤਹਿਤ ਸੂਚਨਾ ਮੰਗਣ ਤੇ ਇੱਕ ਦਲਿਤ ਨੌਜਵਾਨ ਨੂੰ ਜੁੱਤੀ ਵਿੱਚ ਪਿਸ਼ਾਬ ਪਿਆਇਆ ਗਿਆ ਤੇ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਇੱਕ ਹੋਰ ਮਾਮਲੇ ਦੇ ਵਿੱਚ ਇੱਕ ਦਲਿਤ ਨੌਜਵਾਨ ਨੂੰ ਪਿਸ਼ਾਬ ਪੀਣ ਲਈ ਮਜਬੂਰ ਕੀਤਾ ਗਿਆ, ਕਿਉਂਕਿ ਉਸਨੇ ਜੋ ਕੁੱਟਮਾਰ ਕਰਨ ਵਾਲੇ ਦੇ ਕੋਲ ਡਰਾਈਵਰ ਦਾ ਕੰਮ ਕਰਨ ਤੋਂ ਮਨ੍ਹਾ ਕਰ ਦਿੱਤਾ ਸੀ। ਇੱਕ ਹੋਰ ਮਾਮਲੇ ਵਿੱਚ ਇੱਕ ਦਲਿਤ ਨੌਜਵਾਨ ਉੱਤੇ ਪਿਸ਼ਾਬ ਕਰਨ ਦੀਆਂ ਤਸਵੀਰਾਂ ਤੇ ਚਰਚਾ ਤੁਸੀਂ ਸੋਸ਼ਲ ਮੀਡੀਆ ਤੇ ਦੇਖੀ ਹੋਣੀ ਅਤੇ ਸੁਣੀ ਹੋਣੀ। ਦੋਸਤੋ, ਇਹ ਸਭ ਕੁਝ ਉਦੋਂ ਸਾਡੇ ਦੇਸ਼ ਵਿੱਚ ਵਾਪਰਿਆ ਜਦੋਂ ਇੱਥੇ ਹੁਣ ਸੰਵਿਧਾਨ ਦਾ ਰਾਜ ਹੈ, ਕਾਨੂੰਨ ਦਾ ਰਾਜ ਹੈ। ਸੋਚਣ ਵਾਲੀ ਗੱਲ ਹੈ, ਹੈਰਾਨ ਕਰ ਦੇਣ ਵਾਲੀ ਗੱਲ ਹੈ, ਪਰੇਸ਼ਾਨ ਕਰ ਦੇਣ ਵਾਲੀ ਗੱਲ ਹੈ ਤੇ ਇਹ ਡਰਾ ਦੇਣ ਵਾਲੀ ਗੱਲ ਹੈ ਕਿ ਉਦੋਂ ਇੱਥੇ ਕੀ ਹਾਲਾਤ ਰਹੇ ਹੋਣਗੇ, ਇਸ ਦੇਸ਼ ਵਿੱਚ ਕੀ ਹਾਲਾਤ ਰਹੇ ਹੋਣਗੇ, ਜਦੋਂ ਇੱਥੇ 'ਮਨੂੰ ਸਿਮ੍ਰਤੀ' ਦਾ ਉੱਪਰ ਦੱਸਿਆ ਗਿਆ ਵਿਧਾਨ ਲਾਗੂ ਰਿਹਾ ਹੋਊਗਾ।